ਮੰਮੀ ਜੀ, ਸਾਡੇ ਤੋਂ ਨਹੀਂ ਚੱਕ ਹੁੰਦਾ ਇਸ ਦਾ ਖਰਚਾ।
ਖਰਚੇ ਨੂੰ ਤਾਂ ਤੂੰ ਐਂ ਕਹਿਨੀ ਐ ਜਿਵੇਂ ਤੁਹਾਡਾ ਬਹੁਤ ਜ਼ਿਆਦਾ ਖਾ ਪੀ ਜਾਂਦੀ ਐ।
ਮੰਮੀ ਜੀ, ਕੱਲਾ ਖਾਣ ਪੀਣ ਦਾ ਖਰਚਾ ਨਹੀਂ ਹੁੰਦਾ।
ਸ਼ੈਲੀ ਨਾ ਅੰਦਰ ਆਰਾਮ ਕਰ ਰਹੀ ਐ, ਜੇ ਉਹਨੇ ਸੁਣ ਲਿਆ ਉਹ ਕੀ ਸੋਚੂਗੀ?
ਜੋ ਸੋਚਦੀ ਹੈ ਨਾ, ਸੋਚੀ ਜਾਣ ਦੋ। ਮੈਂ ਹੁਣ ਉੱਤੇ 1 ਰੁਪਿਆ ਨਹੀਂ ਖਰਚਣਾ।
ਜਾ ਨਿਕਲ ਮੇਰੇ ਘਰੋਂ।
ਧੀਏ, ਦਰਵਾਜ਼ਾ ਖੋਲ ਦੇ। ਹਾੜੇ ਹਾੜੇ ਪੁੱਤ, ਖੋਲ ਦੇ ਦਰਵਾਜ਼ਾ।
ਮੰਮੀ ਜੀ, ਕੀ ਗੱਲ ਆ? ਦਰਵਾਜ਼ਾ ਭੰਨਣ ਲੱਗੇ ਹੋ? ਹੁਣ ਤੋੜ ਕੇ ਦਮ ਲਓਗੇ?
ਨਹੀਂ, ਤੈਨੂੰ ਦਰਵਾਜ਼ੇ ਦੀ ਪਈ ਆ, ਮੇਰੀ ਧੀ ਨੇ ਤਾਂ ਕੱਲ ਦੀ ਰੋਟੀ ਨਹੀਂ ਖਾਧੀ।
ਖਾਧੀ ਨਹੀਂ ਉਹਨੇ ਰੋਟੀ, ਕਿਧਰੇ ਨਹੀਂ ਉਹਨੂੰ ਕੁਝ ਹੋਣ ਲੱਗਿਆ, ਰਹਿਣ ਦੋ ਅੰਦਰ ਹੀ ਬੰਦ।
ਨਹੀਂ, ਤੂੰ ਕਿਉਂ ਉਹਦਾ ਬੁਰਾ ਸੋਚਦੀ ਆ? ਬੰਦਾ ਇੱਕ ਟਾਈਮ ਰੋਟੀ ਨਾ ਨਾ ਖਾਵੇ ਤਾਂ ਉਹਦਾ ਬੁਰਾ ਹਾਲ ਹੋ ਜਾਂਦਾ। ਨਹੀਂ, ਇਹਨੇ ਤਾਂ ਫੇਰ ਕੱਲ ਸਵੇਰ ਦੀ ਰੋਟੀ ਖਾਧੀ ਹੋਈ ਆ, ਮੂੰਹ ਤੇ ਇਹਨੇ ਕੁਛ ਨਹੀਂ ਧਰਿਆ।
ਬਸ ਕਰੋ ਮੰਮੀ, ਤੁਸੀਂ ਤਾਂ ਐ ਕਰਦੇ ਹੋ ਜਿਵੇਂ ਮੈਂ ਉਹਨੂੰ ਰੋਟੀ ਖਾਣ ਤੋਂ ਮਨਾ ਕੀਤਾ ਹੁੰਦਾ। ਉਹ ਆਪਦੀ ਮਰਜ਼ੀ ਨਾਲ ਨਹੀਂ ਖਾ ਰਹੀ ਰੋਟੀ।
ਪੁੱਤ, ਖੋਲ ਦੇ ਦਰਵਾਜ਼ਾ।
ਮੰਮੀ ਜੀ, ਆ ਦਰਵਾਜ਼ਾ ਭੰਨਣਾ ਨਾ ਬੰਦ ਕਰੋ। ਆਂਢੀ ਗੁਆਂਢੀ ਨਹੀਂ ਆਪਾਂ ਇਕੱਠੇ ਕਰਨੇ। ਜਦੋਂ ਮੈਡਮ ਦਾ ਦਿਲ ਕਰੂਗਾ ਨਾ, ਆਪਣੇ ਆਪ ਹੀ ਬਾਹਰ ਆ ਜਾਊਗੀ। ਨਾ ਨਾ ਮੰਮੀ, ਦਰਵਾਜ਼ੇ ਨੂੰ ਟੱਚ ਨਾ ਕਰਿਓ।
ਸ਼ੈਲੀ ਪੁੱਤ, ਤੂੰ ਖੋਲ ਦੇ ਦਰਵਾਜ਼ਾ। ਤੂੰ ਹੁਣ ਆਪਦੀ ਮਾਂ ਦੀ ਗੱਲ ਵੀ ਨਹੀਂ ਮੰਨੇਗੀ?
ਉਹ ਨਹੀਂ ਮੰਨਦੀ ਤੁਹਾਡੀ ਗੱਲ, ਕਾਹਨੂੰ ਪੂਛ ਪੂਛ ਕਰਦੇ ਹੋ?
ਪੁੱਤ, ਤੇਰੀ ਮਾਂ ਨਾ ਤੇਰੀਆਂ ਮਿੰਨਤਾਂ ਕਰਦੀ ਆ, ਆ ਜਾ ਬਾਹਰ। ਮੇਰਾ ਦਿਲ ਘਟਦਾ ਪਿਆ। ਉਹ ਤੈਨੂੰ ਕੀ ਹੋ ਗਿਆ?
ਕਰੀ ਚੱਲੋ ਮਿੰਨਤਾਂ ਤਰਲੇ, ਉਹ ਨਹੀਂ ਖੋਲਦੀ ਮੈਡਮ ਜੀ ਦਰਵਾਜ਼ਾ।
ਧੀਏ, ਜੇ ਤੂੰ ਆਪਦੀ ਮਾਂ ਨੂੰ ਨਾ ਪਿਆਰ ਕਰਦੀ ਆ ਤਾਂ ਖੋਲ ਦੇ ਦਰਵਾਜ਼ਾ। ਧੀਏ, ਕੀ ਹੋਇਆ ਤੈਨੂੰ? ਤੂੰ ਆਹ ਕੀ ਹਾਲ ਬਣਾਇਆ?
ਕੀ ਹੋਇਆ ਇਹਨੂੰ? ਕੁਛ ਨਹੀਂ ਹੋਇਆ, ਚੰਗੀ ਭਲੀ ਤਾਂ ਹੈਗੀ ਆ। ਸਵੇਰ ਦਾ ਰੌਲਾ ਪਾਇਆ ਹੋਇਆ, ਦਰਵਾਜ਼ਾ ਖੋਲ ਦੇ ਧੀਏ, ਦਰਵਾਜ਼ਾ ਖੋਲ ਦੇ। ਲੋ, ਖੋਲਤਾ ਮੈਡਮ ਸਾਹਿਬਾ ਨੇ ਦਰਵਾਜ਼ਾ, ਕਰ ਲੋ ਹੁਣ ਇਹਦੀ ਪੂਜਾ।
ਬੱਸ ਕਰ ਅਮਨ, ਕਿਉਂ ਤੂੰ ਉਹਦੇ ਮਗਰ ਪਈ ਹੋਈ ਆਂ?
ਹੁਣ ਤੁਸੀਂ ਨਾ ਦਰਵਾਜ਼ਾ ਲੌਕ ਕਰ ਲਿਓ, ਪਹਿਲਾਂ ਮੈਡਮ ਜੀ ਨੇ ਹੀ ਮਸਾਂ ਖੋਲਿਆ, ਹੋਰ ਕਿਤੇ ਦਰਵਾਜ਼ਾ ਮੈਨੂੰ ਪਟਵਾਉਣਾ ਪੈ ਜੇ।
ਸ਼ੈਲੀ ਪੁੱਤ, ਤੂੰ ਆਪਣੇ ਆਪ ਨੂੰ ਅੰਦਰ ਬੰਦ ਕਿਉਂ ਕਰੀ ਬੈਠੀ ਸੀ?
ਹੋਰ ਕੀ ਕਰਦੀ ਮੰਮੀ, ਨਾ ਤਾਂ ਮੇਰੀਆਂ ਪੁਰਾਣੀਆਂ ਗੱਲਾਂ ਖਹਿੜਾ ਛੱਡਦੀਆਂ ਨੇ ਤੇ ਨਾ ਹੀ ਆਹ ਭਾਬੀ ਦੀਆਂ ਟੌਂਚਾਂ।
ਲੈ, ਮੇਰੇ ਘਰੇ ਰਹਿ ਕੇ ਮੈਨੂੰ ਹੀ ਭੰਡੀ ਜਾਂਦੀ ਐ। ਦੱਸ, ਸਾਡਾ ਹੀ ਖਾਂਦੀ ਪੀਂਦੀ ਆ ਤੇ ਸਾਨੂੰ ਹੀ ਲੱਤਾਂ ਮਾਰਦੀ ਆ।
ਬਸ ਕਰ ਭਾਬੀ, ਤੇਰੀਆਂ ਇਹਨਾਂ ਗੱਲਾਂ ਕਰਕੇ ਹੀ ਨਾ ਮੈਂ ਦਰਵਾਜ਼ਾ ਨਹੀਂ ਸੀ ਖੋਲਦੀ।
ਅਮਨ, ਤੂੰ ਇੱਥੋਂ ਜਾ, ਮੈਂ ਕਰ ਰਹੀ ਹਾਂ ਨਾ ਇਹਦੇ ਨਾਲ ਗੱਲ।
ਨਾ ਮੰਮੀ ਜੀ, ਮੈਂ ਨਹੀਂ ਹੁਣ ਇੱਥੋਂ ਜਾਂਦੀ। ਜਿਹੜਾ ਇਹਨੇ ਮੁੱਦਾ ਛੇੜ ਲਿਆ ਨਾ, ਹੁਣ ਤਾਂ ਮੈਂ ਕਲੀਅਰ ਕਰਕੇ ਜਾਊਂ। ਐ ਕੀ ਇੱਕ ਦੂਜੇ ਦੇ ਮੂੰਹ ਵੱਲ ਦੇਖਦੀਆਂ ਜੋ? ਗੱਲ ਤਾਂ ਮੈਂ ਵੀ ਕਲੀਅਰ ਕਰਨੀ ਆ। ਸ਼ੈਲੀ, ਮੇਰੀ ਗੱਲ ਸੁਣ ਲਾ, ਜਾਂ ਤਾਂ ਤੂੰ ਵਿਆਹ ਕਰਾ ਲਾ ਤੇ ਜਾਂ ਫਿਰ।
ਤੂੰ ਉਹੀ ਗੱਲਾਂ ਫੇਰ ਲੈ ਕੇ ਬਹਿ ਗਈ।
ਰੁਕੋ ਮੰਮੀ, ਗੱਲ ਕਲੀਅਰ ਕਰਨ ਦੋ ਭਾਬੀ ਨੂੰ। ਹਾਂ ਬੋਲ ਭਾਬੀ, ਕੀ ਜਾਂ ਫਿਰ?
ਆ ਕੀਤੀ ਇਹਨੇ ਸਿਆਣੀ ਗੱਲ। ਤੇ ਫਿਰ ਸੁਣ, ਜਾਂ ਤਾਂ ਤੂੰ ਦੂਜਾ ਵਿਆਹ ਕਰਵਾ ਲਾ ਤੇ ਜਾਂ ਆਪਦਾ ਖਰਚਾ ਆਪ ਚੱਕ ਲਾ।
ਅਮਨ, ਤੂੰ ਇਹ ਕੀ ਕਹਿ ਰਹੀ ਹੈ? ਉਹ ਹੋਸ਼ ਤਾਂ ਹੈਗੀ ਹੈ ਤੂੰ? ਇਹ ਆਪਦਾ ਖਰਚਾ ਕਿਵੇਂ ਚੱਕੂਗੀ ਆਪ?
ਮੰਮੀ ਜੀ, ਇਹ ਸਭ ਦਾ ਮੈਨੂੰ ਨਹੀਂ ਪਤਾ। ਜੇ ਆਪਦਾ ਖਰਚਾ ਨਹੀਂ ਚੱਕ ਸਕਦੀ ਨਾ, ਤਾਂ ਇਹਦੇ ਕੋਲ ਆਪਸ਼ਨ ਹੈਗੀ ਆ, ਕਰਵਾ ਲੈ ਦੂਜਾ ਵਿਆਹ।
ਅਮਨ!
ਮੰਮੀ, ਮੈਨੂੰ ਭਾਬੀ ਦੀ ਸ਼ਰਤ ਮਨਜ਼ੂਰ ਆ। ਭਾਬੀ ਜੀ, ਹੁਣ ਤੁਸੀਂ ਟੈਨਸ਼ਨ ਨਾ ਲਵੋ। ਮੈਂ ਤੁਹਾਡੀ ਦੂਜੀ ਆਪਸ਼ਨ ਨਹੀਂ, ਪਹਿਲੀ ਆਪਸ਼ਨ ਚੂਜ਼ ਕਰਦੀ ਹਾਂ। ਮੈਂ ਆਪਣਾ ਖਰਚਾ ਆਪ ਚੱਕੂੰਗੀ।
ਸ਼ੈਲੀ, ਤੂੰ ਕਿਵੇਂ ਚੱਕੇਂਗੀ ਖਰਚਾ ਆਪਦਾ?
ਕਿਉਂ ਮੰਮੀ ਜੀ, ਮੈਂ ਕਿਉਂ ਨਹੀਂ ਚੱਕ ਸਕਦੀ ਖਰਚਾ? ਉਹ ਤੁਸੀਂ ਮੈਨੂੰ ਪੜ੍ਹਾਇਆ ਲਿਖਾਇਆ, ਇਸ ਕਾਬਲ ਬਣਾਇਆ ਹੋਇਆ ਵੀ ਮੈਂ ਆਪਣੇ ਪੈਰਾਂ ਤੇ ਆਪ ਸਟੈਂਡ ਹੋ ਸਕਾਂ।
ਮੈਨੂੰ ਤਾਂ ਇਹ ਸੀ ਕਿ ਇਹ ਦੂਜੇ ਵਿਆਹ ਦੀ ਹਾਂ ਕਰੂਗੀ, ਪਰ ਇਹਨੇ ਤਾਂ ਹੋਰ ਹੀ ਟੇਸ਼ਨ ਫੜ ਲਿਆ।
ਭਾਬੀ, ਤੇਰਾ ਬਹੁਤ ਬਹੁਤ ਸ਼ੁਕਰੀਆ। ਮੈਂ ਨਾ ਕਦੇ ਸ਼ਾਇਦ ਨੌਕਰੀ ਕਰਨ ਦਾ ਨਾ ਸੋਚਦੀ, ਪਰ ਅੱਜ ਤੇਰੀ ਬਦੌਲਤ ਮੈਂ ਹੁਣ ਨੌਕਰੀ ਹੀ ਕਰੂੰਗੀ।
ਪਰ ਪੁੱਤ।
ਇਹ ਭੈਣੇ, ਇੰਨਾ ਆਸਾਨ ਨਹੀਂ ਪਿਆ ਨੌਕਰੀ ਕਰਨਾ ਜਿੰਨਾ ਤੂੰ ਕਹਿ ਰਹੀ ਐ।
ਆਸਾਨ ਤਾਂ ਭਾਬੀ ਮੇਰੇ ਲਈ ਰਾਜ ਨੂੰ ਤਲਾਕ ਦੇਣਾ ਵੀ ਨਹੀਂ ਸੀ, ਫਿਰ ਵੀ ਮੈਂ ਦਿੱਤਾ ਨਾ ਉਹਨੂੰ। ਭਾਬੀ, ਆਸਾਨ ਕੁਛ ਵੀ ਨਹੀਂ ਹੁੰਦਾ, ਪਰ ਆਸਾਨ ਉਹਨੂੰ ਬਣਾਉਣਾ ਪੈਂਦਾ।
ਆ ਜਿਹੜੀਆਂ ਤੇਰੀਆਂ ਆਪਦੀਆਂ ਕਹਾਣੀਆਂ ਜੀ ਨਾ, ਇਹ ਕਿਸੇ ਹੋਰ ਨੂੰ ਸੁਣਾਈ। ਮੈਂ ਤਾਂ ਤੇਰਾ ਚੰਗਾ ਹੀ ਸੋਚਿਆ ਸੀ ਵੀ ਤੇਰਾ ਵਿਆਹ ਹੋ ਜਾਊਗਾ ਤੇ ਤੂੰ ਸਾਰੀ ਜ਼ਿੰਦਗੀ ਸੌਖੀ ਰਹੇਂਗੀ, ਪਰ ਕਿੱਥੇ, ਤੇਰੇ ਕਰਮਾਂ 'ਚ ਤਾਂ ਸੁੱਖ ਹੀ ਨਹੀਂ ਹੈਗਾ।
ਸਹੀ ਕਿਹਾ ਭਾਬੀ, ਮੇਰੇ ਕਰਮਾਂ 'ਚ ਸੁੱਖ ਨਹੀਂ ਹੈਗਾ, ਪਰ ਮੈਂ ਆਪਣੀ ਜ਼ਿੰਦਗੀ ਨਾ ਸੁਖੀ ਬਤੀਤ ਕਰ ਸਕਦੀ ਸੀ ਜੇ ਤੂੰ ਮੇਰਾ ਸਾਥ ਦਿੰਦੀ।
ਸ਼ੈਲੀ ਪੁੱਤ, ਤੂੰ ਤਾਂ ਨੌਕਰੀ ਲਈ ਕਹੀ ਜਾਨੀ, ਪਰ ਤੇਰੇ ਡੈਡੀ ਨੇ ਨਹੀਂ ਮੰਨਣਾ।
ਹਾਂ ਮੰਮੀ, ਤੁਸੀਂ ਬਿਲਕੁਲ ਸਹੀ ਕਿਹਾ। ਡੈਡੀ ਨੇ ਤਾਂ ਅੱਜ ਤੱਕ ਮੈਨੂੰ ਨਹੀਂ ਨੌਕਰੀ ਕਰਨ ਦਿੱਤੀ ਤੇ ਆਪਦੀ ਧੀ ਨੂੰ ਕਿੱਥੋਂ ਕਰਨ ਦੇ ਦੇਣਗੇ?
ਪੁੱਤ, ਤੇਰੇ ਡੈਡੀ ਨੇ ਨਹੀਂ ਮੰਨਣਾ ਵੀ ਤੂੰ ਨੌਕਰੀ ਕਰੇ। ਆਪਣੇ ਘਰ ਦੀਆਂ ਨੂੰਹਾਂ ਧੀਆਂ ਨਾ ਬਾਹਰ ਨੌਕਰੀ ਨਹੀਂ ਕਰਦੀਆਂ।
ਫਿਰ ਮੰਮੀ, ਤੁਸੀਂ ਕੀ ਚਾਹੁੰਦੇ ਹੋ ਵੀ ਮੈਂ ਭਾਬੀ ਦੀ ਗੱਲ ਮੰਨ ਕੇ ਦੂਜਾ ਵਿਆਹ ਕਰਵਾ ਲਾਂ?
ਧੀਏ, ਮੈਂ ਇਹ ਥੋੜੀ ਕਹਿਣੀ ਆ।
ਲੈ ਮੰਮੀ, ਹੁਣ ਤੂੰ ਵੀ ਇਹਦਾ ਸਾਥ ਦੇਣ ਲੱਗ ਜਾ, ਇਹਦੇ 'ਚ ਗਲਤ ਕੀ ਹੈ?
ਭਾਬੀ, ਵਿਆਹ ਤਾਂ ਨਹੀਂ ਮੈਂ ਕਰਵਾਉਂਦੀ, ਤੇ ਰਹੀ ਡੈਡੀ ਜੀ ਦੀ ਗੱਲ, ਉਹਨਾਂ ਨੂੰ ਮੈਂ ਆਪੇ ਮਨਾ ਲੂੰ।
ਸ਼ੈਲੀ, ਕਿਉਂ ਕਮਲ ਮਾਰਦੀ ਆ? ਡੈਡੀ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਉਹਨਾਂ ਨੇ ਨਹੀਂ ਮੰਨਣਾ।
ਭਾਬੀ, ਪਹਿਲਾਂ ਮੈਨੂੰ ਡੈਡੀ ਜੀ ਨਾਲ ਗੱਲ ਕਰਕੇ ਤਾਂ ਦੇਖ ਲੈਣ ਦੇ। ਆ ਮੰਨਣ ਮਨਾਉਣ ਦੀ ਗੱਲ ਤਾਂ ਦੂਰ ਰਹੀ।
ਕਰੋ ਫਿਰ ਆਪਣੀਆਂ ਮਰਜ਼ੀਆਂ, ਪਰ ਮੇਰੀ ਵੀ ਨਾ ਇੱਕ ਗੱਲ ਕੰਨ ਖੋਲ ਕੇ ਸੁਣ ਲਾ, ਜੇ ਡੈਡੀ ਜੀ ਨਾ ਮੰਨੇ ਤਾਂ ਤੈਨੂੰ ਦੂਜੀ ਆਪਸ਼ਨ ਹੀ ਚੁਣਨੀ ਪਊਗੀ।
ਕਾਲੇ ਘਰ ਹੀ ਆ ਵੀਰੇ?
ਆ ਜਾ ਆ ਜਾ ਰਾਜ, ਆ ਜਾ, ਬਹਿ ਕੇ ਕਰਦੇ ਆਂ ਵੀਰੇ ਗੱਲ।
ਵੀਰੇ, ਜਿਹੜਾ ਮੈਂ ਤੈਨੂੰ ਕੰਮ ਕਿਹਾ ਸੀ ਤਾਂ ਪਤਾ ਕਰਿਆ ਉਹਦਾ?
ਹਾਂ, ਕਰ ਲਿਆ ਪਤਾ।
ਅੱਛਾ, ਫਿਰ ਕੀ ਬਣਿਆ?
ਉਹ ਯਾਰ, ਤੂੰ ਸਹੀ ਕਹਿੰਦਾ ਸੀ, ਭਰਜਾਈ ਨੇ ਨਹੀਂ ਕਰਾਇਆ ਦੂਜਾ ਵਿਆਹ, ਪਰ ਉਹਦੀ ਭਾਬੀ ਨੂੰ ਕਾਹਾ ਲੱਗੀ ਪਈ ਆ ਵੀ ਉਹਦਾ ਦੂਜਾ ਵਿਆਹ ਕਰਕੇ ਘਰੋਂ ਕੱਢ ਦੇ। ਮੇਰੀ ਘਰ ਵਾਲੀ ਗਈ ਸੀ ਸ਼ੈਲੀ ਭਾਬੀ ਦੇ ਘਰੇ, ਉਹ ਤਾਂ ਕਮਰੇ ਚੋਂ ਬਾਹਰ ਹੀ ਨਹੀਂ ਆਈ।
ਸ਼ੈਲੀ ਠੀਕ ਤਾਂ ਹੈਗੀ ਹੈ ਨਾ?
ਉਹ ਤਾਂ ਪਤਾ ਨਹੀਂ ਵੀਰੇ, ਪਰ ਸ਼ੈਲੀ ਭਾਬੀ ਦੀ ਭਾਬੀ ਮੇਰੀ ਘਰ ਵਾਲੀ ਨੂੰ ਕਹਿੰਦੀ ਸੀ, ਕਹਿੰਦੀ ਕੋਈ ਮੁੰਡਾ ਲੱਭੋ, ਮੁੰਡਾ ਜਿਹੋ ਜਿਹਾ ਮਰਜ਼ੀ ਹੋਵੇ, ਉਹਨਾਂ ਨੇ ਤਾਂ ਉਹਦਾ ਵਿਆਹ ਕਰਕੇ ਉਹਦਾ ਕੰਮ ਨਿਬੇੜਨਾ।
ਉਹ ਯਾਰ, ਐਂ ਕਿਵੇਂ ਉਹਦਾ ਕਿਸੇ ਵੀ ਨਾਲ ਵਿਆਹ ਕਰ ਸਕਦੇ ਨੇ?
ਰਾਜ, ਮੈਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਨਹੀਂ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਉਨੀ ਕੁ ਮੈਂ ਤੈਨੂੰ ਦੱਸਤੀ।
ਧੰਨਵਾਦ ਯਾਰ ਤੇਰਾ।
ਯਾਰ, ਮੇਰਾ ਲਾਸਟ ਇੱਕ ਕੰਮ ਕਰ ਦੇ।
ਲਾਸਟ ਕੰਮ ਕਿਹੜਾ? ਦੱਸ ਤਾਂ ਸਹੀ।
ਯਾਰ, ਹੁਣ ਤੂੰ ਮੈਨੂੰ ਇੱਕ ਵਾਰੀ ਸ਼ੈਲੀ ਨਾਲ ਮਿਲਾ ਦੇ।
ਓਏ, ਹੁਣ ਤੂੰ ਉਹਨੂੰ ਮਿਲ ਕੇ ਕੀ ਕਰੇਂਗਾ?
ਯਾਰ, ਮੈਂ ਆਪਦੀ ਗਲਤੀ ਸੁਧਾਰਨਾ ਚਾਹੁੰਦਾ। ਸ਼ੈਲੀ ਤੋਂ ਮਾਫੀ ਮੰਗ ਕੇ ਨਾ ਮੈਂ ਉਹਨੂੰ ਆਪਦੀ ਜ਼ਿੰਦਗੀ 'ਚ ਵਾਪਸ ਲਿਆਉਣਾ ਚਾਹੁੰਦਾ।
ਉਹ ਭਰਾਵਾ, ਮਰਵਾਏਗਾ ਮੈਨੂੰ। ਜੇ ਭਰਜਾਈ ਨੂੰ ਵਾਪਸੀ ਲੈ ਕੇ ਆਉਣਾ ਸੀ, ਫਿਰ ਤਲਾਕ ਕਿਉਂ ਦਿੱਤਾ?
ਉਹ ਪਤਾ ਨਹੀਂ ਯਾਰ ਮੈਂ ਉਹਨੂੰ ਕਿਉਂ ਤਲਾਕ ਦੇਤਾ, ਪਰ ਉਸ ਟਾਈਮ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ ਜਿਹੜੀ ਮੈਂ ਹੁਣ ਸੁਧਾਰਨਾ ਚਾਹੁੰਦਾ।
ਉਹ ਤੂੰ ਹੋਸ਼ 'ਚ ਤਾਂ ਹੈ? ਜਦੋਂ ਤੁਹਾਡਾ ਤਲਾਕ ਹੋਇਆ ਸੀ, ਉਹ ਕਿਹੜਾ ਇੱਕ ਦਿਨ 'ਚ ਹੋ ਗਿਆ ਸੀ? ਉਹ ਘੱਟੋ ਘੱਟ 2-3 ਮਹੀਨੇ ਲੱਗੇ ਸੀ। ਉਦੋਂ ਨਹੀਂ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ?
ਓਏ, ਉਦੋਂ ਤਾਂ ਮੇਰੀ ਅਕਲ ਤੇ ਪੜਦਾ ਪਿਆ ਹੋਇਆ ਸੀ। ਮੈਨੂੰ ਸ਼ੈਲੀ ਦੇ ਮਾਂ-ਪਿਓ ਨੇ ਤੇ ਮੇਰੇ ਰਿਸ਼ਤੇਦਾਰਾਂ ਨੇ ਬਹੁਤ ਸਮਝਾਇਆ ਵੀ ਤੂੰ ਜਲਦਬਾਜ਼ੀ ਵਿੱਚ ਫੈਸਲਾ ਨਾ ਲੈ, ਪਰ ਉਦੋਂ ਮੈਂ ਕਿਸੇ ਦੀ ਵੀ ਨਹੀਂ ਸੁਣੀ।
ਰਿਸ਼ਤੇਦਾਰਾਂ ਨੇ ਸਮਝਾਇਆ, ਇਹ ਵੀ ਮੈਂ ਮੰਨ ਲੈਣਾ। ਭਰਜਾਈ ਦੇ ਮਾਪਿਆਂ ਨੇ ਸਮਝਾਇਆ, ਇਹ ਵੀ ਮੈਂ ਮੰਨ ਲੈਣਾ, ਪਰ ਤੇਰੇ ਵੱਡੇ ਭਰਾ ਤੇ ਭਾਬੀ ਨੇ ਨਹੀਂ ਸਮਝਾਇਆ? ਤੇਰੀ ਚੁੱਪ ਤੋਂ ਕੀ ਸਮਝਾਂ ਮੈਂ ਵੀ ਤੇਰੀ ਭਾਬੀ ਤੇ ਤੇਰਾ ਭਰਾ ਤੇਰੇ ਤਲਾਕ ਤੋਂ ਖੁਸ਼ ਸੀ?
ਯਾਰ, ਤੂੰ ਇਹਨਾਂ ਗੱਲਾਂ ਨੂੰ ਛੱਡ, ਤੂੰ ਐਂ ਦੱਸ, ਤੂੰ ਮੇਰੀ ਮਦਦ ਕਰੇਂਗਾ ਜਾਂ ਨਹੀਂ?
ਉਹ ਰਾਜ, ਤੂੰ ਤਾਂ ਕਹੀ ਜਾਂਦਾ ਵੀ ਮਦਦ ਕਰਦੇ, ਮਦਦ ਕਰਦੇ, ਪਰ ਜੇ ਮੈਂ ਸ਼ੈਲੀ ਭਾਬੀ ਨੂੰ ਤੇਰਾ ਸੁਨੇਹਾ ਲਾਵਾਂ ਵੀ ਰਾਜ ਤੈਨੂੰ ਮਿਲਣਾ ਚਾਹੁੰਦਾ, ਫਿਰ ਤੂੰ ਆਪ ਹੀ ਦੱਸ, ਉਹ ਤੈਨੂੰ ਮਿਲਣ ਆ ਜੂਗੀ? ਉਹ ਨਹੀਂ ਨਾ, ਨਹੀਂ ਆਊਗੀ ਮਿਲਣ। ਉਹ ਜਿੰਨਾ ਤੂੰ ਕਹਿ ਰਿਹਾ ਨਾ ਇਹ ਆਸਾਨ ਆ ਕੰਮ, ਨਹੀਂ, ਇੰਨਾ ਆਸਾਨ ਨਹੀਂ।
ਉਹ ਯਾਰ, ਤੂੰ ਮੇਰਾ ਨਾਂ ਜ਼ਰੂਰੀ ਲੈਣਾ ਹੈ? ਤੂੰ ਭਾਬੀ ਨੂੰ ਕਹਿ, ਸ਼ੈਲੀ ਨੂੰ ਕਿਸੇ ਬਹਾਨੇ ਘਰੇ ਮਿਲਾ ਲੂਗੀ।
ਉਹ ਰਾਜ, ਤੂੰ ਗੱਲ ਕਿਉਂ ਨਹੀਂ ਸਮਝਦਾ? ਜਿਵੇਂ ਤੂੰ ਕਹਿ ਰਿਹਾ ਨਾ, ਉਵੇਂ ਹੋਣਾ ਨਹੀਂ।
ਬਸ ਫਿਰ ਹੁਣ ਤਾਂ ਸਾਬਤ ਕਰਤਾ ਵੀ ਆਪਣੀ ਦੋਸਤੀ ਇੰਨੀ ਕੀ ਹੈ।
ਉਹ ਹੁਣ ਤੂੰ ਯਾਰੀ ਦਾ ਵਾਸਤਾ ਪਾ ਕੇ ਮੈਨੂੰ ਬਲੈਕਮੇਲ ਕਰੇਗਾ?
ਪਲੀਜ਼ ਯਾਰ, ਵੀਰਾ ਬਣ ਕੇ ਕਰ ਦੇ ਨਾ ਮਦਦ।
ਉਹ ਰਾਜ ਯਾਰ, ਮੈਂ ਤੈਨੂੰ ਸੋਚ ਕੇ ਦੱਸੂਗਾ।
ਮਸਾਂ ਕੰਮ ਨਿਬੇੜੇ ਨੇ ਜੀ। ਮੈਂ ਨਾ ਤੁਹਾਡੇ ਨਾਲ ਅਮਨ ਬਾਰੇ ਗੱਲ ਕਰਨੀ ਆ। ਸ਼ੈਲੀ ਨੂੰ ਸਾਰਾ ਦਿਨ ਉਹ ਦੁਖੀ ਕਰੀ ਰੱਖਦੀ ਹੈ। ਜੇ ਤੁਸੀਂ ਮੇਰੀ ਮੰਨੋ ਨਾ, ਤੁਸੀਂ ਇੱਕ ਵਾਰੀ ਮੁੰਡੇ ਨਾਲ ਗੱਲ ਕਰ ਲਓ, ਉਹ ਉਹਨੂੰ ਸਮਝਾਊਗਾ।
ਡੈਡੀ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ ਪੁੱਤ, ਬੋਲ।
ਡੈਡੀ ਜੀ, ਮੈਂ ਐਂ ਸੋਚਦੀ ਆ ਵੀ ਜੇ ਮੈਂ ਨੌਕਰੀ ਕਰਨ ਲੱਗ ਜਾਂ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਡੈਡੀ ਜੀ, ਚੁੱਪ ਕਿਉਂ ਹੋ ਗਏ? ਦੱਸੋ ਨਾ, ਮੈਂ ਕਰ ਲਾਂ ਨੌਕਰੀ?
ਪਰ ਪੁੱਤ, ਤੈਨੂੰ ਨੌਕਰੀ ਕਰਨ ਦੀ ਕੀ ਲੋੜ ਪਈ ਆ? ਅਸੀਂ ਹੈਗੇ ਆ ਨਾ।
ਮੈਂ ਵੀ ਨਾ ਇਹਨੂੰ ਬਥੇਰਾ ਸਮਝਾ ਸਮਝਾ ਥੱਕ ਗਈ, ਪਰ ਇਹ ਗੱਲ ਨੂੰ ਸਮਝਦੀ ਹੋਈ ਨਹੀਂ। ਸ਼ੈਲੀ ਪੁੱਤ, ਆਪਣੇ ਘਰ ਦੀਆਂ ਨੂੰਹਾਂ ਧੀਆਂ ਨਾ ਨੌਕਰੀ ਨਹੀਂ ਕਰਦੀਆਂ।
ਮੰਮੀ ਜੀ, ਮੈਨੂੰ ਪਤਾ ਵੀ ਨਹੀਂ ਕਰਦੀਆਂ ਨੌਕਰੀ, ਪਰ ਮੈਂ ਨੌਕਰੀ ਕਰਨਾ ਚਾਹੁੰਦੀ ਆ। ਡੈਡੀ ਜੀ, ਦੱਸੋ ਨਾ, ਮੈਂ ਕਰ ਲਵਾਂ ਨੌਕਰੀ?
ਪੁੱਤ।
ਜੀ, ਇਹਨੂੰ ਤੁਸੀਂ ਕੁਛ ਨਾ ਕਹੋ, ਇਹਨੂੰ ਮੈਂ ਆਪੇ ਸਮਝਾ ਲੂੰਗੀ। ਇਹ ਤਾਂ ਉਹੀ ਬੋਲੀ ਜਾਂਦੀ ਆ।
ਉਹ ਮੈਨੂੰ ਤਾਂ ਤੂੰ ਬੋਲਣ ਨਹੀਂ ਦਿੰਦੀ, ਤੂੰ ਆਪੇ ਬੋਲੀ ਜਾਂਦੀ ਆ। ਪੁੱਤ, ਤੂੰ ਨੌਕਰੀ ਕਰਨਾ ਚਾਹੁੰਦੀ ਆ, ਤੂੰ ਕਰ ਲੈ ਨੌਕਰੀ। ਅਸੀਂ ਪੁੱਤ ਤੈਨੂੰ ਬੰਨ੍ਹ ਕੇ ਘਰੇ ਥੋੜਾ ਬਿਠਾਉਣਾ, ਜੋ ਤੇਰਾ ਦਿਲ ਕਰਦਾ ਉਹ ਕਰ ਲਾ।
Thank you daddy ਜੀ।
ਆਹ ਕੀ ਕਹਤਾ ਤੁਸੀਂ ਸ਼ੈਲੀ ਨੂੰ? ਉਹ ਨੌਕਰੀ ਕਿਵੇਂ ਕਰ ਸਕਦੀ ਹੈ?
ਉਹ ਕਿਉਂ ਨਹੀਂ ਕਰ ਸਕਦੀ ਨੌਕਰੀ? ਪੜ੍ਹੀ ਲਿਖੀ ਆ, ਡਿਗਰੀਆਂ ਨੇ ਉਹਦੇ ਲਵੇ, ਕਰਨ ਦੇ ਨੌਕਰੀ।
ਜੀ, ਤੁਹਾਡੀ ਗੱਲ ਵੀ ਸਹੀ ਹੈ, ਪਰ ਅਮਨ ਕੀ ਕਹੂਗੀ?
ਉਹ ਜੋ ਜਿਹੜਾ ਕੁਝ ਕਹੀ ਜਾਂਦਾ ਕਿ ਨਾ ਕਹੀ ਜਾਂਦੇ। ਮੈਂ ਆਪਦੀ ਧੀ ਨੂੰ ਮਸਾਂ ਖੁਸ਼ ਦੇਖਿਆ ਤੇ ਇਹਦੀ ਖੁਸ਼ੀ ਲਈ ਮੈਂ ਕੁਝ ਵੀ ਕਰ ਸਕਦਾ।
ਵਾਹ ਵਾਹ ਡੈਡੀ ਜੀ, ਨੂੰਹ ਤੇ ਧੀ ਵਿੱਚ ਇੰਨਾ ਫਰਕ! ਜਦੋਂ ਮੈਂ ਕਿਹਾ ਸੀ ਵੀ ਮੈਂ ਕੰਮ ਤੇ ਜਾਣਾ, ਉਦੋਂ ਝੱਟ ਜਵਾਬ ਦੇਤਾ ਵੀ ਨੂੰਹਾਂ ਧੀਆਂ ਕੰਮ ਨਹੀਂ ਕਰਦੀਆਂ ਹੁੰਦੀਆਂ, ਤੇ ਆਪਦੀ ਧੀ ਬਾਰੇ ਇੱਕ ਵਾਰੀ ਵੀ ਨਹੀਂ ਜਵਾਬ ਦਿੱਤਾ।